ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਜ਼ਿਲ੍ਹਾ ਤਰਨਤਾਰਨ ਦੇ ਮੁੰਡਾ ਪਿੰਡ ਵਿਖੇ 'ਚ ਰੁਕੇ ਹਾਂ, ਜੋ ਕਿ ਸਮੇਂ ਦੇ ਹਾਲਾਤ ਬਹੁਤ ਹੀ ਨਾਜ਼ੁਕ ਹਨ। ਤਕਰੀਬਨ ਤਕਰੀਬਨ ਪਾਣੀ ਇੰਨਾ ਆ ਚੁੱਕਾ ਹੈ ਕਿ ਜਿਸ ਦਾ ਕੋਈ ਅੰਤ ਹੀ ਨਹੀਂ ਹੈ। ਦਰਿਆ ਤੋਂ ਤਕਰੀਬਨ 3 ਜਾਂ 3.5 ਕਿਲੋਮੀਟਰ ਪਾਣੀ ਬਾਹਰ ਨਿਕਲ ਕੇ ਤੇ ਆਇਆ ਹੋਇਆ ਹੈ। ਅਜੇ ਆਪ ਜੀ ਨੂੰ ਵਿਖਾਉਂਦੇ ਹਾਂ ਕਿ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰ ਤੁਸੀਂ ਆਪ ਵਿਖਾਓ ਕਿ ਪਾਣੀ ਕਿੱਥੇ ਕਿੱਥੇ ਹੈ। ਤੋ ਸਾਥੀਓ, ਮੈਂ ਮਾਨਯੋਗ ਪੰਜਾਬ ਸਰਕਾਰ ਅਤੇ ਭਾਰਤ ਸਰਕਾਰ ਨੂੰ ਬੇਨਤੀ ਕਰਦਾ ਹਾਂ ਕਿ ਇੰਨੇ ਝੂਠੇ ਵਾਅਦੇ ਕੀਤੇ ਜਾਂਦੇ ਹਨ ਕਿ ਅਸੀਂ ਵਿਕਾਸ ਦਾ ਕੀਤਾ, ਅਸੀਂ ਵਿਕਾਸ ਦੇ ਨਾਮ ਤੇ ਕਿੰਨੇ ਪੈਸੇ ਕਰੋੜਾਂ ਜੋ ਕਿੱਧਰ ਜਾਂਦੇ ਹਨ, ਇਸ ਬਾਰੇ ਕੋਈ ਪਤਾ ਨਹੀਂ ਹੈ। ਸਾਥੀਓ, ਅਗਰ ਜੇ ਇਸ ਪੈਸੇ ਲੱਗੇ ਹੁੰਦੇ ਤਾਂ ਅੱਜ ਪੰਜਾਬ ਦਾ ਜੋ ਅੰਨਦਾਤਾ ਹੈ ਅਤੇ ਜੋ ਸਾਡੇ ਮਜ਼ਦੂਰ ਵੀਰ ਹਨ, ਇਹਨਾਂ ਦਾ ਇਹ ਹਾਲ ਨਾ ਹੁੰਦਾ। ਸਰਕਾਰ ਕਹਿੰਦੀ ਹੈ ਕਿ ਅਸੀਂ ਸਭ ਨੂੰ ਬਰਾਬਰ ਰੱਖਦੇ ਹਾਂ, ਪਰ ਇਹ ਬਰਾਬਰਤਾ ਵੇਖ ਲਓ, ਇਹ ਕੋਈ ਬਰਾਬਰਤਾ ਨਹੀਂ ਹੈ, ਕੇਵਲ ਆਪਣੇ ਢਿੱਡ ਭਰਨ ਦਾ ਹੀ ਇੱਕ ਜ਼ਰੀਆ ਹੈ। ਅਗਰ ਜੇ ਢਿੱਡ ਭਰਨ ਦਾ ਜ਼ਰੀਆ ਨਾ ਹੁੰਦਾ ਤੇ ਇਹ ਜੋ ਪਾਣੀ ਆਇਆ ਹੈ, ਹਰ ਸਾਲ ਪਾਣੀ ਇੱਥੇ ਆਉਂਦਾ ਹੈ ਅਤੇ ਹਰ ਸਾਲ ਹੀ ਇੱਥੇ ਆ ਕੇ ਲੱਲੇ ਪੱਪੇ ਮਾਰ ਕੇ ਐਮਐਲਏ, ਮੈਂਬਰ ਪਾਰਲੀਮੈਂਟ ਅਤੇ ਹੋਰ ਕਈ ਜੋ ਹਨ ਉਹ ਆਉਂਦੇ ਹਨ, ਬਾਅਦ ਵਿੱਚ ਕੁਛ ਵੀ ਨਹੀਂ ਪੱਲੇ ਪੈਂਦਾ। ਮੈਂ ਮਾਨਯੋਗ ਭਗਵੰਤ ਮਾਨ ਸਾਹਿਬ ਤੁਹਾਨੂੰ ਵੀ ਇਹ ਬੇਨਤੀ ਕਰਦਾ ਹਾਂ ਕਿ ਤੁਸੀਂ ਚੰਡੀਗੜ੍ਹ ਤੋਂ ਉੱਠ ਕੇ ਇੱਕ ਵਾਰ ਤੁਸੀਂ ਹੜ੍ਹ ਪੀੜਤ ਜੋ ਏਰੀਆ ਹੈ ਉਹਦਾ ਤੁਸੀਂ ਦੌਰਾ ਤੇ ਕਰਕੇ ਵੇਖੋ। ਤੁਸੀਂ ਕਿਹੜਾ ਪੈਦਲ ਆਉਣਾ, ਤੁਸੀਂ ਤਾਂ ਹਵਾਈ ਸਰਵੇ ਕਰਨਾ। ਤੋ ਇਸ ਵਾਸਤੇ ਇੱਕ ਵਾਰ ਆ ਕੇ ਇਹਨਾਂ ਦੀ ਬਾਂਹ ਫੜੋ। ਇਹਨਾਂ ਲੋਕਾਂ ਨੇ ਤੁਹਾਨੂੰ ਵੋਟਾਂ ਪਾ ਕੇ ਜਿਤਾਇਆ। ਭਾਰਤੀ ਸੰਵਿਧਾਨ ਦੇ ਅਨੁਸਾਰ ਇਹਨਾਂ ਨੇ ਤੁਹਾਨੂੰ ਵੋਟਾਂ ਪਾਈਆਂ, ਘੱਟੋ ਘੱਟ ਇਹਨਾਂ ਦੀ ਸਾਰ ਤਾਂ ਲਓ। ਇੰਨਾ ਕੁਝ ਕਹਿੰਦਾ ਹੋਇਆ ਮੈਂ ਇਹ ਆਸ ਕਰਦਾ ਕਿ ਪੰਜਾਬ ਸਰਕਾਰ ਤੇ ਭਾਰਤ ਸਰਕਾਰ ਜੋ ਇੱਥੇ ਆਣ ਕੇ ਵੇਖਣਗੇ ਵੀ ਇੱਥੋਂ ਦਾ ਕੀ ਹਾਲ ਹੈ, ਸਾਡੀ ਸਾਰ ਲਓ। ਇੱਥੇ ਤੱਕ ਕਿ ਪਿੰਡ ਦਾ ਜੋ ਸ਼ਮਸ਼ਾਨ ਘਾਟ ਹੈ ਉਹ ਵੀ ਪਾਣੀ ਵਿੱਚ ਡੁੱਬਾ ਹੋਇਆ ਹੈ। ਰੱਬ ਨਾ ਕਰੇ ਕਿਸੇ ਦੀ ਮੌਤ ਹੋ ਜਾਵੇ, ਰੱਬ ਨਾ ਹੀ ਕਰੇ, ਤੇ ਉਹ ਕਿੱਥੇ ਸੰਸਕਾਰ ਕਰਨਗੇ? ਇਸ ਵਾਸਤੇ ਸਾਰਿਆਂ ਦੇ ਹੱਥ ਖੜ੍ਹੇ ਹਨ। ਸਰਕਾਰ ਜੀ, ਤੁਹਾਡੇ ਅੱਗੇ ਬੇਨਤੀ ਹੈ ਕਿ ਤੁਸੀਂ ਇਹਨਾਂ ਗਰੀਬਾਂ ਦੀ, ਇਹਨਾਂ ਵਿਚਾਰਿਆਂ ਦੀ ਫਰਿਆਦ ਸੁਣੋ। ਐਨਡੀਆਰਐਫ ਦੀਆਂ ਟੀਮਾਂ ਭੇਜੋ, ਹੈਲੀਕਾਪਟਰ ਭੇਜੋ, ਤਾਂ ਕਿ ਜੋ ਘਰ ਡੁੱਬੇ ਹੋਏ ਹਨ ਉਹਨਾਂ ਨੂੰ ਬਾਹਰ ਕੱਢਿਆ ਜਾ ਸਕੇ। ਕਿਸ਼ਤੀਆਂ ਭੇਜੋ, ਅੰਨ ਭੇਜੋ, ਰਾਸ਼ਨ ਭੇਜੋ, ਡਰਾਈ ਰਾਸ਼ਨ ਭੇਜੋ, ਤਾਂ ਕਿ ਇਹ ਵਿਚਾਰੇ ਆਪਣਾ ਗੁਜ਼ਾਰਾ ਕਰ ਸਕਣ। ਇੰਨੀਆਂ ਬੇਨਤੀਆਂ ਕਰਦਾ ਹੋਇਆ, ਇਸ ਆਸ ਦੇ ਨਾਲ ਕਿ ਤੁਸੀਂ ਸਾਡੀ ਜੋ ਇਹ ਅਰਜ਼ ਇਸ ਨੂੰ ਪ੍ਰਵਾਨ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।